ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਪੰਜਾਬ ਵਕਫ ਬੋਰਡ ਦੇ ਪ੍ਰਬੰਧਕਾਂ ਅਧੀਨ ਚੱਲਦੇ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿਖੇ ਅੱਜ ਨੈਸ਼ਨਲ ਵੈਲਫੇਅਰ ਮੂਵਮੈਂਟ ਰਜੀ ਵੱਲੋਂ ਵਿਦਿਆਰਥੀਆਂ ਲਈ ਇੱਕ ਤਰਬੀਅਤ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਵਿੱਚ ਅਲੀ ਪਬਲਿਕ ਸਕੂਲ ਦੇ ਐਮਡੀ ਅਰਸ਼ਦ ਅਤੇ ਡੀਐਸਪੀ ਮਾਨਵਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਤੁਸੀਂ ਆਪਣੇ ਕੋਈ ਨਾ ਕੋਈ ਕੋਚਿੰਗ ਇੰਸਟੀਚਿਊਟ ਜੁਆਇਨ ਕਰ ਸਕਦੇ ਹੋ ਜਾਂ ਫਿਰ ਕੋਈ ਆਨਲਾਈਨ ਕੋਚਿੰਗ ਲੈ ਸਕਦੇ ਹੋ ਜੋ ਤੁਹਾਨੂੰ ਫਿੱਟ ਪੈਂਦਾ ਹੈ।
ਆਓ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ।
ਮੈਂ ਉਸ ਟਾਈਮ ਆਨਲਾਈਨ ਤੁਹਾਡੇ ਨੌਲੇਜ ਲਈ ਸਿਰਫ ਤੁਸੀਂ ਇਹ ਤੁਸੀਂ ਆਪਣੇ ਕੋਈ ਨਾ ਕੋਈ ਕੋਚਿੰਗ ਇੰਸਟੀਚਿਊਟ ਜੁਆਇਨ ਕਰ ਸਕਦੇ ਹੋ ਜਾਂ ਫਿਰ ਕੋਈ ਆਨਲਾਈਨ ਕੋਚਿੰਗ ਲੈ ਸਕਦੇ ਹੋ ਜੋ ਤੁਹਾਨੂੰ ਫਿੱਟ ਪੈਂਦਾ ਹੈ।
ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਮੈਂ ਉਸ ਟਾਈਮ ਆਨਲਾਈਨ ਤੁਹਾਡੇ ਨੌਲੇਜ ਲਈ ਸਿਰਫ ਤੁਸੀਂ ਇਹ ਜਿਹੜੇ ਸੌ ਦੋ ਸੌ ਸਟੂਡੈਂਟਸ ਬੈਠੇ ਹੋ ਇਹਨਾਂ ਲਈ ਤੁਸੀਂ ਆਪਣੇ ਸਕੂਲ ਦੇ ਵਿੱਚ ਵੀ ਦੱਸਣਾ। ਕੱਲ੍ਹ ਮਾਰਨਿੰਗ ਲੈਕਚਰ ਦੇ ਵਿੱਚ ਵੀ ਤੁਹਾਡੇ ਇੱਕ ਸਟੂਡੈਂਟ ਜੋ ਮੈਂ ਇੱਕ ਦੋ ਨੰਬਰਸ ਕਹਾਂਗਾ, ਸਾਰਿਆਂ ਨੂੰ ਅਵੇਅਰ ਕਰਿਓ। ਇੱਕ ਸੌ ਬਾਰਾਂ ਨੰਬਰ ਪੁਲਿਸ ਹੈਲਪਲਾਈਨ ਨੰਬਰ ਹੈ, ਇੱਕ ਇੱਕ ਦੋ। ਸੋ ਤੁਸੀਂ ਕਿਸੇ ਵੀ ਸਿਚੁਏਸ਼ਨ 'ਚ ਹੋ, ਇਕੱਲੇ ਹੋ, ਕੋਈ ਗੱਲ ਹੋ ਗਈ ਹੈ, ਤੁਸੀਂ ਬੇਝਿਜਕ ਇੱਕ ਇੱਕ ਦੋ ਇੱਕ ਸੌ ਬਾਰਾਂ ਨੰਬਰ ਤੇ ਤੁਸੀਂ ਡਾਇਲ ਕਰ ਸਕਦੇ ਹੋ। ਸੋ ਪੁਲਿਸ ਤੁਹਾਨੂੰ ਰਿਸਪੌਂਡ ਕਰੇਗੀ ਇਮੀਡੀਏਟਲੀ। ਸਾਡਾ ਐਮਰਜੈਂਸੀ ਰਿਸਪੌਂਸ ਸਿਸਟਮ ਸਟਰੋਂਗ ਹੈ, ਰਿਸਪੌਂਸ ਟਾਈਮ ਬਹੁਤ ਥੋੜ੍ਹਾ ਹੈ, ਤਾਂ ਅਸੀਂ ਬੜੀ ਜਲਦੀ ਤੁਹਾਨੂੰ ਹੈਲਪ ਕਰਨ ਦੇ ਵਿੱਚ ਮਦਦ ਕਰਾਂਗੇ।
ਡੀਐਸਪੀ ਮਾਨਵਵੀਰ ਸਿੰਘ ਸਿੱਧੂ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਉਹ ਆਪ ਐਮਬੀਬੀਐਸ ਕਰਨ ਤੋਂ ਬਾਅਦ ਇੱਧਰ ਨੂੰ ਆਏ ਨੇ। ਤਾਂ ਮਤਲਬ ਜ਼ਿੰਦਗੀ ਦੇ ਵਿੱਚ ਇਦਾਂ ਦੇ ਉਤਰਾਅ ਚੜ੍ਹਾਅ ਨੇ ਆਉਂਦੇ ਰਹਿੰਦੇ ਨੇ। ਕਈ ਵਾਰ ਸਾਨੂੰ ਇਹ ਲੱਗਦਾ ਕਿ ਜਿਹੜਾ ਅਸੀਂ ਇਹ ਫੈਸਲਾ ਲਿਆ ਸੀਗਾ, ਸ਼ਾਇਦ ਸਹੀ ਨਹੀਂ ਸੀਗਾ, ਤਾਂ ਬਦਲਣਾ ਵੀ ਪੈ ਸਕਦਾ। ਔਰ ਵਾਰ-ਵਾਰ ਉਤਰਾਅ ਚੜ੍ਹਾਅ ਨੇ ਜਿਹੜਾ, ਇਸ ਦਾ ਨਾਮ ਹੀ ਜ਼ਿੰਦਗੀ ਹੈ। ਤਾਂ ਇਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਉਹਦੇ ਵਿੱਚ
ਨਾਈਨਟੀਨ ਥਰਟੀ, ਇੱਕ ਨੌਂ ਤਿੰਨ ਜ਼ੀਰੋ ਤੁਸੀਂ ਇਮੀਡੀਏਟ ਕੰਪਲੇਂਟ ਕਰਨੀ ਹੈ। ਇਸ ਤੇ ਇੱਕ ਨੌਂ ਤਿੰਨ ਜ਼ੀਰੋ ਤੇ ਕਰਨਾ, ਤਾਂ ਜਿਹੜਾ ਪੈਸਾ ਫੋਰ ਐਗਜ਼ਾਮਪਲ ਕਿਸੇ ਦਾ ਅਕਾਊਂਟ ਚਲਾ ਗਿਆ ਤਾਂ ਉੱਥੋਂ ਫ੍ਰੀਜ਼ ਹੋ ਜਾਂਦਾ ਹੈ, ਤਾਂ ਉਹ ਅੱਗੇ ਨਹੀਂ ਜਾਊਗਾ, ਉਹ ਥੋੜਾ ਰਿਕਵਰ ਹੋ ਜਾਂਦਾ ਹੈ। ਮਤਲਬ ਤੁਹਾਨੂੰ ਮੈਂ ਥੋੜਾ ਥੋੜਾ ਦੱਸ ਰਿਹਾ, ਥੋੜੀ ਇੱਥੇ ਹੈਲਪ ਹੋ ਜਾਏਗੀ। ਸੋ ਆਹ ਦੋ ਨੰਬਰਸ ਹੋ ਗਏ। ਇਸ ਤੋਂ ਇਲਾਵਾ ਇੱਕ ਨੰਬਰ ਹੈਗਾ, ਡਰੱਗ ਹੈਲਪਲਾਈਨ ਨੰਬਰ ਹੈ, ਉਹ ਆਪਣੇ ਪੰਜਾਬ ਦਾ, ਇਹ ਵੀ ਤੁਸੀਂ ਨੋਟ ਕਰ ਲਓ, ਨੌਂ ਸੱਤ ਸੱਤ ਨੌਂ।
ਸਰ, ਅੱਜ ਅ, ਸਕੂਲ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ ਜੀ, ਕਿਸ ਮਕਸਦ ਨੂੰ ਲੈ ਕੇ ਕਰਵਾਇਆ ਗਿਆ?
ਸਰ, ਮੇਰਾ ਮਕਸਦ ਇਹ ਸੀ ਕਿ ਜਿਹੜੇ ਇਸ ਅੱਜ ਹੁਣ ਜਿਵੇਂ ਦਸਵੀਂ ਜਾਂ ਪਲੱਸ ਟੂ ਦੇ ਵਿੱਚ ਬੱਚੇ ਨੇ, ਉਹਨਾਂ ਨੂੰ ਚੰਗੀ ਸੇਧ ਮਿਲ ਸਕੇ, ਕਿਉਂਕਿ ਪੇਰੈਂਟਸ ਅਕਸਰ ਸਾਡੇ ਕੋਲ ਜ਼ਿਆਦਾਤਰ ਇਸ ਤਰ੍ਹਾਂ ਨੇ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਇਸ ਚੀਜ਼ ਦਾ ਵੀ ਕਿ ਅੱਗੇ ਬੱਚਿਆਂ ਤੋਂ ਕੀ ਕਰਾਉਣਾ। ਮੈਂ ਇਸੇ ਕਰਕੇ ਕੁਛ ਗ੍ਰੇਟ ਪਰਸਨੈਲਿਟੀਜ਼ ਨੇ ਜਿਹੜੇ ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤਾਂ ਕਿ ਉਹ ਇੱਕ ਮਾਡਲ ਦੀ ਤਰ੍ਹਾਂ ਸਾਹਮਣੇ ਖੜ੍ਹ ਕੇ ਆਪਣਾ ਦੱਸ ਸਕਣ ਵੀ ਮੈਂ ਕਿਸ ਤਰ੍ਹਾਂ ਬਣਿਆ। ਔਰ ਕੋਸ਼ਿਸ਼ ਕੀਤੀ, ਅਰਸ਼ ਸਾਹਿਬ ਦਾ ਮੈਂ ਸ਼ੁਕਰੀਆ ਕਰਦਾ ਜਾਂ ਆਪਣੇ ਡੀ ਐਸ ਪੀ ਸਾਹਿਬ ਆਏ ਥੇ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਔਰ ਸਿੰਪਲ ਸ਼ਬਦਾਂ ਦੇ ਵਿੱਚ ਬੱਚਿਆਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਸਮਝਾਇਆ ਤਾਂ ਕਿ ਉਹ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਕਾਮਯਾਬ ਹੋ ਸਕਣ ਔਰ ਕੀ ਕੀ ਉਹਨਾਂ ਨੂੰ ਇਹਦੇ ਲਈ ਸਟੈਪ ਅਪਣਾਉਣੇ ਪੈਣਗੇ।
ਤੁਸੀਂ ਵੀ ਇੱਕ ਸਕੂਲ ਚਲਾ ਰਹੇ ਹੋ, ਕੀ ਫਰਕ ਲੱਗਦਾ ਦੂਜੇ ਸਕੂਲਾਂ ਦੇ ਵਿੱਚੋਂ ਤੁਹਾਡੇ ਸਕੂਲ ਦੇ ਵਿੱਚ ਫਰਕ ਹੈ?
ਨਹੀਂ, ਫਰਕ ਕੋਈ ਨਹੀਂ ਹੈ। ਸਟੂਡੈਂਟਸ ਸਾਰੀ ਜਗ੍ਹਾ 'ਤੇ ਸਟੂਡੈਂਟਸ ਹੀ ਹੁੰਦੇ ਨੇ ਅਤੇ ਇੱਥੇ ਵੀ ਸਟੂਡੈਂਟਸ ਨੇ, ਸਾਡੇ ਸਕੂਲ 'ਚ ਵੀ ਸਟੂਡੈਂਟਸ ਨੇ ਔਰ ਬਸ ਫਰਕ ਇਹ ਆ ਵੀ ਟੀਚਰਾਂ ਨੂੰ ਆਪਣੇ ਆਪਣੇ ਸਕੂਲ ਦੇ ਵਿੱਚ ਵਧੀਆ ਤੋਂ ਵਧੀਆ ਆਪਣਾ ਲਾਈਕ ਬੱਚਿਆਂ ਨੂੰ ਐਜੂਕੇਸ਼ਨ ਦੇਣਾ ਚਾਹੀਦਾ। ਮੇਰੇ ਖਿਆਲ 'ਚ ਡਿਫਰੈਂਸੀਏਟ ਕਰਨਾ ਸਕੂਲਾਂ ਦੇ ਵਿਚਾਲੇ ਤਾਂ ਇਹ ਮੁਨਾਸਿਬ ਨਹੀਂ ਹੈ।
ਸਰ, ਅੱਜ ਕੱਲ੍ਹ ਜ਼ਿਆਦਾਤਰ ਜਿਵੇਂ ਕਿ ਤੁਸੀਂ ਦੱਸਿਆ ਪਹਿਲਾਂ ਵੀ ਮੋਬਾਇਲ ਦੇ ਉੱਤੇ ਐਜੂਕੇਸ਼ਨ ਜਿਹੜੀ ਹੈਗੀ ਆ ਵੀ ਜ਼ਿਆਦਾ ਹੋ ਗਈ ਹੈ ਜਾਂ ਕਲਾਸਰੂਮ ਦੇ ਵਿੱਚ ਘੱਟ ਪੜ੍ਹਾਇਆ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ?
ਨਹੀਂ, ਐਸਾ ਨਹੀਂ ਹੈ। ਦੇਖੋ, ਇਹ ਜੋ ਟਾਈਮ ਹੈ, ਟੈਕਨੋਲੋਜੀ ਦਾ ਜ਼ਮਾਨਾ ਹੈ। ਟੈਕਨੋਲੋਜੀ ਦੇ ਜ਼ਮਾਨੇ ਦੇ ਅੰਦਰ ਬੇਸ਼ੱਕ ਆਪਾਂ ਨੂੰ ਟੈਕਨੋਲੋਜੀ ਦਾ ਇਸਤੇਮਾਲ ਕਰਨਾ ਚਾਹੀਦਾ, ਮਗਰ ਜਿਹੜੀ ਕਲਾਸਰੂਮ ਦੀ ਐਜੂਕੇਸ਼ਨ ਹੈ, ਉਹਦੀ ਇੱਕ ਆਪਣੀ ਬਹੁਤ ਬੜੀ ਇੰਪੋਰਟੈਂਸ ਆ। ਉਹਦੀ ਇੰਪੋਰਟੈਂਸ ਇਸ ਲਈ ਬਹੁਤ ਜ਼ਿਆਦਾ ਹੈ ਕਿ ਤੁਸੀਂ ਬੱਚਿਆਂ ਨਾਲ face to face, direct teacher the connection, ਤੁਹਾਡੀ ਫਿਜ਼ੀਕਲ ਅਪੀਅਰੈਂਸ, ਬੱਚਿਆਂ ਦੀ physical appearance and body language ਵਗੈਰਾ, ਉਹ ਤਦੋਂ ਹੀ ਜ਼ਾਹਿਰ ਹੋਏਗੀ, ਤਾਂ ਹੀ ਤੁਸੀਂ ਬੱਚੇ ਨੂੰ ਅੱਛੇ ਤਰ੍ਹਾਂ ਨਾਲ ਰੀਡ ਕਰ ਸਕੋਗੇ, ਜੇ ਤੁਸੀਂ ਕਲਾਸਰੂਮ ਐਜੂਕੇਸ਼ਨ ਨੂੰ ਪ੍ਰੈਫਰੈਂਸ ਦੇਵੋਗੇ। ਇਹ ਚੀਜ਼ ਜੋ ਆਪਾਂ ਕਹਿੰਦੇ ਹਾਂ ਕਿ ਔਨਲਾਈਨ ਬੈਠ ਕੇ ਕੰਪਿਊਟਰ 'ਤੇ ਪੜ੍ਹ ਲੈਣਾ, ਉਹ ਗੈਪ ਜਿਹੜਾ ਹੈ, ਇਹ ਇਸ ਤਰ੍ਹਾਂ ਦਾ ਜੋ ਗੈਪ ਹੈ, ਟੀਚਰ ਦੇ ਨਾਲ ਇੰਟਰੈਕਸ਼ਨ, ਬੱਚਿਆਂ ਦੇ ਨਾਲ ਇੰਟਰੈਕਸ਼ਨ, ਇਹ ਤੁਸੀਂ ਔਨਲਾਈਨ ਸਟੱਡੀ ਦੇ ਥਰੂ ਇਹ ਗੈਪ ਖਤਮ ਨਹੀਂ ਕਰ ਸਕਦੇ।
ਉਸ ਫੇਜ਼ ਦੇ ਵਿੱਚ ਮੈਂ ਆਪਣਾ ਅੱਗੇ ਨੈਕਸਟ ਕਰੀਅਰ ਡਿਸਾਈਡ ਕਰਨਾ ਸੀ ਕਿ ਅੱਗੇ ਆਪਾਂ ਐਮ ਡੀ ਕਰ ਸਕਦੇ ਹਾਂ ਜਾਂ ਫਿਰ ਆਪਾਂ ਐਜ਼ ਅ ਸਿਵਲ ਸਰਵੈਂਟ ਜਾਂ U P S C, P P S C ਦੇ ਥਰੂ ਆਪਾਂ ਇਹ ਕਰ ਸਕਦੇ ਹਾਂ। ਸੋ ਅਗੇਨ ਮੈਂ ਇੱਕ ਡਿਸੀਜਨ ਲੈਣਾ ਸੀ, ਤਾਂ ਉਹ ਡਿਸੀਜਨ ਉਦੋਂ ਮੈਂ ਲਿੱਤਾ ਕਿ ਆਪਾਂ U P S C, P P S C ਦੇ ਵਿੱਚ ਮੈਂ ਪ੍ਰਿਪੇਅਰ ਕਰਾਂ। ਸੋ ਉਸ ਦੇ ਥਰੂ ਇਸ ਦੇ ਵਿੱਚ ਮੈਨੂੰ ਪੁਲਿਸ ਸਰਵਿਸਿਜ਼ ਦੇ ਵਿੱਚ ਮੈਨੂੰ ਮੇਰਾ ਐਗਜ਼ਾਮ ਕਲੀਅਰ ਹੋਇਆ, ਤਾਂ ਮੈਂ ਇੱਥੇ ਸਰਵਿਸ ਦੇ ਵਿੱਚ ਆ ਗਿਆ। ਸੋ ਬੇਸਿਕਲੀ ਮੈਂ ਦੋ ਫੇਜ਼ਿਸ ਦੀ ਮੈਂ ਤਾਂ ਰਿਲੇਸ਼ਨ ਕਹਿ ਰਿਹਾ ਕਿ ਉਦੋਂ ਇੱਕ ਕੀ ਡਿਸਾਈਡ ਕੀਤਾ ਤੇ ਨੈਕਸਟ ਇਹਦੇ ਵਿੱਚ ਮੈਂ ਇੱਕ ਹੀ ਡਿਸੀਜਨ ਲਿੱਤਾ। ਸੋ ਤੁਹਾਡਾ ਵੀ ਇਸ ਤਰ੍ਹਾਂ ਹੀ, ਤੁਸੀਂ ਪਹਿਲਾਂ ਜ਼ਰੂਰੀ ਨਹੀਂ ਹੈ ਕਿ ਮੈਡੀਕਲ ਵਿੱਚ ਫੀਲਡ 'ਚ ਹੀ ਜਾਣਾ ਹੈ, ਜੇ ਤੁਹਾਨੂੰ ਇੰਟਰਸਟ ਕਰਦਾ ਜਾਓ, ਨੌਨ 'ਚ ਜਾਣਾ ਨੌਨ ਵਿੱਚ ਜਾਓ। ਇੰਜੀਨੀਅਰਿੰਗ ਦੀ ਗੱਲ ਕੀਤੀ ਹੈ ਅਰਸ਼ਦ ਅਲੀ ਸਾਹਿਬ ਨੇ, ਸੋ ਉਹ ਉਹਦੇ ਵਿੱਚ ਆਪਣੇ ਐਡਵੋਕੇਟ ਸਾਹਿਬ ਬੈਠੇ ਆ, ਲਾਅ ਤੁਸੀਂ ਐਜ਼ ਅ ਲਾਇਰ ਕਰ ਸਕਦੇ ਹੋ। ਬਿਜ਼ਨਸ ਦੇ ਵਿੱਚ ਵੀ ਤੁਸੀਂ ਐਕਸੈਲ ਕਰਨ ਦੇ ਲਈ, ਜੇ ਤੁਸੀਂ ਬਿਜ਼ਨਸ 'ਚ ਇੰਟਰਸਟਿਡ ਹੋ, ਫਿਰ ਵੀ ਤੁਸੀਂ ਐਜੂਕੇਸ਼ਨ ਨੂੰ ਜੇ ਇੰਪੋਰਟੈਂਸ ਦੋਗੇ, ਇਸ ਤਰ੍ਹਾਂ ਨਹੀਂ ਹੁੰਦਾ ਕਿ ਵੀ ਆਪਾਂ ਨੂੰ ਪੜ੍ਹਾਈ ਕਰਨ ਦੀ ਕੀ ਲੋੜ ਹੈ ਕਿ ਜੇ ਆਪਾਂ ਕੋਈ ਬਿਜ਼ਨਸ ਹੀ ਕਰਨਾ ਹੈ, ਇਸ ਤਰ੍ਹਾਂ ਨਹੀਂ ਹੈ। ਸੋ ਤੁਸੀਂ ਤੁਹਾਨੂੰ ਸਕਿੱਲਸ ਇੰਨੇ ਐਜੂਕੇਸ਼ਨ ਦੇ ਥਰੂ ਮਿਲਦੇ ਹੈ, ਸੋ ਉਸ ਸਕਿੱਲਸ ਨੂੰ ਗੇਨ ਕਰਨ ਦੇ ਲਈ ਤੁਸੀਂ ਐਜੂਕੇਸ਼ਨ ਦਾ ਹੀ ਸਹਾਰਾ ਲੈ ਸਕਦੇ ਹੋ।
ਸਟੂਡੈਂਟਸ ਨੂੰ, ਖਾਸ ਤੌਰ 'ਤੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਸਟੂਡੈਂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਥਰੂ ਲੈਕਚਰ, ਕਿਉਂਕਿ ਉਹਨਾਂ ਨੇ ਅੱਗੇ ਆਪਣਾ ਕਰੀਅਰਸ ਡਿਸਾਈਡ ਕਰਨੇ ਨੇ, ਉਹਦੇ ਵਿੱਚ ਅਸੀਂ ਆਪਣੇ ਇਨਸਾਈਟਸ ਦਿੱਤੀਆਂ ਕਿ ਉਹ ਕਿਵੇਂ ਆਪਣੇ ਕਰੀਅਰਸ ਨੂੰ ਅੱਗੇ ਫਰਦਰ ਚੂਜ਼ ਕਰ ਸਕਦੇ ਹੈ। ਪਲੱਸ ਇਹਦੇ ਨਾਲ ਹੀ ਅਸੀਂ ਉਹਨਾਂ ਨੂੰ ਅਵੇਅਰ ਕੀਤਾ ਜਿੰਨੇ ਵੀ ਉਹ ਪੁਲਿਸ ਦੇ ਮੋਬਾਈਲ ਨੰਬਰਸ ਨੇ ਜਾਂ ਫਿਰ ਕੋਈ ਸਾਈਬਰ ਫਰੋਡ ਹੈ ਜਾਂ ਡਰੱਗਸ ਦੇ ਅਗੇਂਸਟ ਜੋ ਐਕਸ਼ਨ ਹੈ, ਜੋ ਅਸੀਂ ਐਕਸ਼ਨ ਕਰ ਰਹੇ ਹਾਂ ਐਜ਼ ਅ ਪੁਲਿਸ, ਅਤੇ ਉਹ ਕਿਸ ਤਰ੍ਹਾਂ ਆਪਾਂ ਨੂੰ ਹੈਲਪ ਆਊਟ ਕਰ ਸਕਦੇ ਹਾਂ, ਉਸ ਵਿੱਚ ਅਸੀਂ ਆਪਣੀਆਂ ਇਨਸਾਈਟਸ ਸ਼ੇਅਰ ਕੀਤੀਆਂ।
ਸਰ, ਅੱਜ ਕੱਲ੍ਹ ਜ਼ਿਆਦਾਤਰ ਸਕੂਲਾਂ ਵਿੱਚ ਵੀ ਨਸ਼ੇ ਦਾ ਜਿਹੜਾ ਹੈਗਾ ਆ ਵੀ ਅਹ, ਬੱਚਿਆਂ ਦੀ ਤਰਫ ਤੋਂ ਲਿਆ ਜਾਂਦਾ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਪੇਰੈਂਟਸ ਨੂੰ ਜਾਂ ਪ੍ਰਿੰਸੀਪਲ ਸਾਹਿਬ ਨੂੰ, ਟੀਚਰ ਸਾਹਿਬਾਨ ਨੂੰ?
ਦੇਖੋ, ਇਸ ਲਈ ਸਾਡਾ ਇੱਕ ਪੰਜਾਬ ਲੈਵਲ 'ਤੇ ਹੈਲਪਲਾਈਨ ਨੰਬਰ ਹੈਗਾ nine double seven nine one double zero two double zero। ਇਹ ਸੇਫ ਪੰਜਾਬ ਹੈਲਪਲਾਈਨ ਦੇ ਉੱਪਰ ਕੋਈ ਵੀ ਆਪਣੀ ਗੱਲ ਰੱਖ ਸਕਦਾ ਹੈ, ਕੰਪਲੇਂਟ ਕਰ ਸਕਦਾ ਹੈ ਅਤੇ ਉਸਦੀ ਆਈਡੈਂਟਿਟੀ ਨੂੰ ਗੁਪਤ ਰੱਖ ਕੇ ਉਹਨਾਂ ਦੇ ਖਿਲਾਫ ਜਿਹੜੇ ਨਸ਼ਾ ਤਸਕਰੀ ਕਰਦੇ ਉਹਨਾਂ 'ਤੇ ਐਕਸ਼ਨ ਲਿੱਤਾ ਜਾ ਰਿਹਾ ਹੈ। ਪਲੱਸ ਜਿਹੜੇ ਡਰੱਗ ਐਡਿਕਟਸ ਹੋ ਚੁੱਕੇ ਨੇ, ਉਹਨਾਂ ਨੂੰ through proper process drug de addiction centres ਅਤੇ ਓਟ ਸੈਂਟਰਸ ਵਿੱਚ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ।
ਸਰ, ਤੁਸੀਂ ਮਤਲਬ ਕਿਹਾ ਕਿ ਵੀ ਜਿਹੜੇ ਵੀ ਨਸ਼ਾ ਤਸਕਰ ਉਹਨਾਂ ਬਾਰੇ ਜਾਣਕਾਰੀ ਦਿਓ, ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਵੀ ਉਹ ਗੁਪਤ ਰੱਖੀ ਜਾਊ, ਪਰ ਸਰ ਫਿਰ ਵੀ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਗਿਆ ਹੈ, ਇਹ ਤਾਂ ਵਜ੍ਹਾ?
ਇਸ ਲਈ ਦੇਖੋ, ਕਈ ਵਾਰ ਇਹ ਡਰ ਹੁੰਦਾ ਹੈ ਕਿ ਵੀ ਸਾਡੀ ਆਇਡੈਂਟਿਟੀ ਬਾਹਰ ਨਾ ਆ ਜਾਏ, ਕਿ ਸਾਡੇ 'ਤੇ ਕੋਈ ਐਕਸ਼ਨ ਨਾ ਲੈ ਲੇ। ਸੋ ਇਹ ਕਿਤੇ ਨਾ ਕਿਤੇ ਡਰ ਰਹਿੰਦਾ, ਬਟ ਅਸੀਂ ਥਰੂ ਅਸੀਂ ਲੈਕਚਰਸ ਸਾਡੇ ਕੰਟੀਨਿਊਸ ਪਿੰਡਾਂ ਦੇ ਵਿੱਚ ਵੀ, ਸਕੂਲਸ, ਕਾਲਜਿਸ ਵਿੱਚ ਸਾਡੇ ਲੈਕਚਰਸ ਚੱਲ ਰਹੇ ਹੈ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ, ਉਹ ਆਪਣੀ ਗੱਲ ਰੱਖ ਸਕਦੇ ਹੈ, ਥਰੂ ਮੋਬਾਈਲ ਨੰਬਰ ਰੱਖ ਸਕਦੇ ਹੈ ਜਾਂ ਆਫਿਸਿਸ ਵਿੱਚ ਆ ਕੇ ਵੀ ਆਪਣੀ ਸਾਨੂੰ ਦੱਸ ਸਕਦੇ ਨੇ। ਤਾਂ ਇਸ ਲਈ ਅਸੀਂ ਪੂਰੀ ਉਹਨਾਂ ਦੀ ਹੈਲਪ ਆਊਟ ਕਰਾਂਗੇ।